ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlog ਤੁਹਾਡੇ ਸਾਰਿਆਂ ਦਾ ਸਵਾਗਤ ਜੀ। ਤੇ ਲਓ ਜੀ, ਆਪਾਂ ਅੱਜ ਦੱਦ ਵਾਸਤੇ ਬਣਾਉਣ ਲੱਗੇ ਹਾਂ ਘਰੇਲੂ ਨੁਕਤਾ, ਤੇ ਉਹ ਆਪਾਂ ਬਣਾ ਕੇ ਕਰਨ ਲੱਗੇ ਹਾਂ ਤਿਆਰ, ਠੀਕ ਆ ਜੀ। ਤੇ ਜਿਸ ਕਿਸੇ ਦੇ ਵੀ ਘਰ 'ਚ ਦੱਦ ਹੋ ਜਾਂਦੀ ਹੈ ਤੇ ਜਾਂ ਬਹੁਤ ਜ਼ਿਆਦਾ ਖਾਰਸ ਹੁੰਦੀ ਹੈ ਜੀ, ਤੇ ਬਹੁਤ ਹੀ ਜ਼ਿਆਦਾ ਹਨਾ ਫੁੰਸੀਆਂ ਜਿਹੀਆਂ ਉੱਠ ਖੜ੍ਹਦੀਆਂ ਉਹਦੇ ਉੱਤੇ, ਦੱਦ ਦੇ ਉੱਤੇ ਬਹੁਤ ਜ਼ਿਆਦਾ ਖਾਰਸ ਹੋਣ ਲੱਗ ਜਾਂਦੀ ਹੈ ਜੀ। ਤੇ ਉਸ ਵਾਸਤੇ ਆਪਾਂ ਇਹ ਨੁਕਤਾ ਤਿਆਰ ਕਰਨ ਲੱਗੇ ਹਾਂ ਜੀ। ਤੇ ਇਹ ਨੁਕਤੇ ਵਾਸਤੇ ਆਪਾਂ ਦੋ ਚੀਜ਼ਾਂ ਲੈਣੀਆਂ ਜੀ। ਤੇ ਦੇਖੋ ਜੀ, ਇੱਕ ਤਾਂ ਆਪਾਂ ਕਪੂਰ ਲੈਣਾ ਜੀ ਤੇ ਇੱਕ ਲੈਣਾ ਜੀ ਆਪਾਂ ਨਾਰੀਅਲ ਦਾ ਤੇਲ। ਤੇ ਨਾਰੀਅਲ ਦਾ ਤੇਲ ਤਾਂ ਆਪਣੇ ਹਰੇਕ ਘਰ 'ਚ ਹੀ ਹੁੰਦਾ ਜੀ, ਸਾਰਿਆਂ ਦੇ ਘਰਾਂ 'ਚ ਹੀ ਹੁੰਦਾ ਤੇਲ ਜੀ ਨਾਰੀਅਲ ਦਾ, ਤੇ ਯਾਨੀ ਕਿ ਕੋਕੋਨਟ ਦਾ ਤੇਲ। ਤੇ ਇਹਨੂੰ ਨਾ ਆਪਾਂ ਇੱਕ ਚਮਚ ਲੈ ਲੈਂਦੇ ਹਾਂ ਜੀ ਤੇਲ, ਇਹ ਜੰਮਿਆ ਹੋਇਆ ਜੀ, ਸਰਦੀ ਕਰਕੇ ਨਾ ਇਹ ਜੰਮ ਗਿਆ ਤੇਲ। ਤੇ ਆਪਾਂ ਤੇਲ ਲੈ ਲੈਂਦੇ ਹਾਂ ਜੀ। ਬਹੁਤ ਜ਼ਿਆਦਾ ਖਾਰਸ ਹੁੰਦੀ ਹੈ ਜੀ ਦੱਦ 'ਤੇ ਤਾਂ ਖਾਸ ਕਰਕੇ ਬਹੁਤ ਜ਼ਿਆਦਾ ਹੈ ਨਾ ਜਲਣ ਹੁੰਦੀ ਹੈ ਜੀ। ਤੇ ਥੋੜ੍ਹਾ ਜਿਹਾ ਆਪਾਂ ਵੱਧ ਲੈ ਲੈਂਦੇ ਹਾਂ ਜੀ। ਤੇ ਇਹਨੂੰ ਆਪਾਂ ਨਾ ਥੋੜ੍ਹਾ ਜਿਹਾ ਇਹ ਜੰਮਣੇ ਕਾਰਨ ਨਾ ਥੋੜ੍ਹਾ ਜਿਹਾ ਆਪਾਂ ਇਹਨੂੰ ਕਰੈਸ ਜਿਹਾ ਕਰ ਲੈਂਦੇ ਹਾਂ। ਤੇ ਇਹਦੇ ਵਿੱਚ ਕੁੱਟ ਕੇ ਨਾ ਆਪਾਂ ਨਾਰੀਅਲ ਦਾ ਕੁੱਟ ਕੇ ਇਸ ਦੇ ਵਿੱਚ ਕਪੂਰ ਪਾਵਾਂਗੇ ਜੀ ਨਾਰੀਅਲ ਦੇ ਵਿੱਚ, ਠੀਕ ਹੈ ਜੀ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਨਾ, ਠੀਕ ਹੈ ਜੀ, ਇਹਨੂੰ ਤੇ ਆਪਾਂ ਜਿਹੜਾ ਕਪੂਰ ਆ ਜੀ ਤੇ ਇਹਨੂੰ ਕੁੱਟ ਲੈਂਦੇ ਆ ਜੀ, ਠੀਕ ਹੈ ਜੀ। ਕਪੂਰ ਨੂੰ ਆਪਾਂ ਕੁੱਟ ਲਾਂਗੇ ਤੇ ਇਹ ਆਪਾਂ ਇੰਨਾ ਕੁ ਕਪੂਰ ਲੈ ਲਾਂਗੇ ਜੀ, ਠੀਕ ਹੈ ਜੀ। ਤੇ ਇਹਨੂੰ ਕੁੱਟ ਕੇ ਨਾ ਤਿਆਰ ਕਰ ਲੈਂਦੇ ਆ। ਇਹਦਾ ਪਾਊਡਰ ਬਣਾ ਲੈਂਦੇ ਆ ਜੀ। ਤੇ ਆਪਣੇ ਕਈ ਸਾਲ ਪਹਿਲਾਂ ਨਾ ਬੇਟੇ ਦੇ ਦਰਦ ਹੋ ਗਈ ਸੀ ਤੇ ਆਪਾਂ ਇਹੀ ਨੁਕਤਾ ਅਜਮਾਇਆ ਸੀ ਜੀ। ਹੁਣ ਵੀ ਆਪਾਂ ਇਹੀ ਨੁਕਤਾ ਅਜਮਾਉਣ ਲੱਗੇ ਹਾਂ। ਤੇ ਨਾ ਫੰਗਲ ਇਨਫੈਕਸ਼ਨ ਜੀ ਬਹੁਤ ਜ਼ਿਆਦਾ ਹੋ ਰਹੀ ਹੈ ਜੀ, ਤੇ ਖਾਰਸ ਖੁਜਲੀ ਬਹੁਤ ਹੀ ਜ਼ਿਆਦਾ ਹੋ ਰਹੀ ਹੈ ਜੀ। ਤੇ ਅੱਜ ਕੱਲ੍ਹ ਨਾ ਸਕਿਨ ਪ੍ਰੋਬਲਮ ਜ਼ਿਆਦਾ ਹੋਣ ਲੱਗ ਗਈ ਜੀ। ਤੇ ਜਿਹੜੇ ਨਾ ਸਫਾਈ ਨਹੀਂ ਰੱਖਦੇ ਉਹਨਾਂ ਦੇ ਤਾਂ ਖਾਸ ਕਰਕੇ ਬਹੁਤ ਹੁੰਦੀ ਹੈ ਜੀ। ਤੇ ਗਿੱਲੇ ਕੱਪੜੇ ਆਪਾਂ ਗਿੱਲੇ ਪਿੰਡੇ 'ਤੇ ਨਾ ਕੱਪੜੇ ਪਾ ਲੈਂਦੇ ਹਾਂ ਜੀ, ਇਸ ਕਰਕੇ ਵੀ ਹੋ ਜਾਂਦੀ ਹੈ ਜੀ। ਤੇ ਲਓ ਜੀ, ਆਪਾਂ ਪਾਊਡਰ ਬਣਾ ਲਿਆ ਜੀ ਤੇ ਇਹ ਆਪਾਂ ਪਾ ਲੈਣਾ ਇਹਦੇ ਵਿੱਚ ਪਾਊਡਰ, ਠੀਕ ਹੈ ਜੀ। ਤੇ ਇਹਨੂੰ ਬਰੀਕ ਕੁੱਟ ਲੈਣਾ ਤੇ ਇਹਨੂੰ ਵਿੱਚ ਮਿਕਸ ਕਰ ਲੈਂਦੇ ਹਾਂ।
ਇਹਨੂੰ ਕਾਸੇ ਦੇ ਵਿੱਚ ਆਪਾਂ ਕੱਢ ਲਾਂਗੇ ਜੀ। ਤੇ ਇਹਨੂੰ ਨਾ ਲਾਉਣ ਦਾ ਤਰੀਕਾ ਵੀ ਦੱਸਾਂਗੇ ਵੀ ਕਿਸ ਤਰ੍ਹਾਂ ਲਗਾਉਣਾ ਜੀ। ਤੇ ਤੁਹਾਨੂੰ ਨਾਰੀਅਲ ਦੇ ਤੇਲ ਦੇ ਤਾਂ ਬਹੁਤ, ਯਾਨੀ ਕਿ ਬਹੁਤ ਫਾਇਦੇ ਆ ਜੀ। ਇਹ ਆਪਣੇ ਸਕਿਨ ਲਈ ਤਾਂ ਬਹੁਤ ਜ਼ਿਆਦਾ ਫਾਇਦੇਮੰਦ ਹੁੰਦਾ ਜੀ ਨਾਰੀਅਲ ਦਾ ਤੇਲ। ਸਾਰਾ ਮਿਕਸ ਕਰ ਲਿਆ ਜੀ। ਲਓ ਜੀ, ਆਪਾਂ ਕਰ ਲਿਆ ਮਿਕਸ, ਠੀਕ ਹੈ ਜੀ। ਇਹਨੂੰ ਆਪਾਂ ਨਾ ਇੱਕ ਛੋਟੀ ਜਿਹੀ ਡੱਬੀ ਦੇ ਵਿੱਚ ਕੱਢ ਲਾਂਗੇ ਜੀ। ਤੇ ਮੇਰੇ ਕੋਲ ਡੱਬੀ ਪਈ ਹੈ ਜੀ, ਤੇ ਉਹ ਡੱਬੀ ਥੋੜ੍ਹੀ ਜਿਹੀ ਉਹਦੇ ਵਿੱਚ ਨਾ ਕਰੀਮ ਪਈ ਹੈ, ਤੇ ਆਪਾਂ ਉਹਦੇ ਵਿੱਚ ਕੱਢ ਲਾਂਗੇ ਜੀ। ਇਹਨੂੰ ਲਾਣੇ ਦਾ ਤਰੀਕਾ ਜੀ, ਤੇ ਰਾਤ ਨੂੰ ਲਗਾਉਣਾ ਆਪਾਂ ਨੇ ਸੌਣ ਤੋਂ ਪਹਿਲਾਂ ਜੀ, ਤੇ ਨਹਾ ਕੇ ਆਪਾਂ ਸਵੇਰੇ ਲਾਉਣਾ। ਤੇ ਇੱਕ ਲੈਣਾ ਜੀ ਨਿੰਬੂ, ਨਿੰਬੂ ਕੱਟ ਕੇ ਲੈ ਲੈਣਾ, ਤੇ ਇਹ ਆਪਾਂ ਨਾ ਇਸ ਤਰ੍ਹਾਂ ਕਰਕੇ ਇਹਦੇ ਉੱਤੇ ਰੱਖ ਕੇ, ਠੀਕ ਹੈ ਜੀ, ਤੇ ਇਸ ਤਰ੍ਹਾਂ ਕਰਕੇ ਲਾਉਣਾ ਜੀ। ਤੇ ਇਹ ਜਲਣ ਹੋਏਗੀ ਜੀ, ਜਿੰਨੀ ਵੀ ਜਲਣ ਹੋਏਗੀ ਤੇ ਉਹ ਜ਼ਖਮ ਤੇ ਲੜੇਗਾ ਜੀ, ਹੈ ਨਾ। ਤੇ ਨਿੰਬੂ ਦੇ ਵੀ ਬਹੁਤ ਫਾਇਦੇ ਹੁੰਦੇ ਆ ਜੀ ਇਹ। ਤੇ ਇਸ ਤਰ੍ਹਾਂ ਕਰਕੇ ਲਾਉਣਾ ਜੀ। ਤੇ ਜੇ ਜ਼ਿਆਦਾ ਹੀ ਜਲਣ ਹੋਵੇ ਤਾਂ ਇਹਨੂੰ ਲਾਉਣਾ ਛੱਡ ਦਿਓ ਜੀ, ਤੇ ਆਪਾਂ ਰੂਈ ਲੈ ਸਕਦੇ ਹਾਂ ਜੀ, ਰੂਈ ਦੀ ਸਹਾਇਤਾ ਨਾਲ ਵੀ ਲਾ ਸਕਦੇ ਹਾਂ ਜੀ, ਠੀਕ ਆ ਜੀ। ਤੇ ਕੋਟਨ ਲੈ ਲੈਣੀ ਆ, ਤੇ ਫਿਰ ਇਸ ਤਰ੍ਹਾਂ ਕਰਕੇ ਸਾਰੀ ਕੋਟਨ ਤੇ ਲਾ ਕੇ ਇਸ ਤਰ੍ਹਾਂ ਲਾਣੀ ਜੀ, ਠੀਕ ਆ ਜੀ। ਤੇ ਇਹਦੇ ਬਹੁਤ ਜ਼ਿਆਦਾ ਫਾਇਦੇ ਆ ਜੀ। ਤੇ ਇਹ ਨਾ ਆਪਾਂ ਨੂੰ ਲਾਉਣਾ ਪਵੇਗਾ ਜੀ 3-4 ਦਿਨ ਰੈਗੂਲਰ, ਤੇ ਸਵੇਰ ਨੂੰ ਜੀ ਵੀ, ਸ਼ਾਮ ਨੂੰ ਵੀ ਜੀ। ਤੇ ਇਹ ਆਪਣੇ 4-5 ਦਿਨਾਂ 'ਚ ਖਤਮ ਹੋ ਜਾਏਗਾ ਜੀ। ਤੇ ਇਨਫੈਕਸ਼ਨ ਜੜ੍ਹ ਤੋਂ, ਹੈ ਨਾ, ਦੱਦ ਨੂੰ ਤਾਂ ਜੜ੍ਹ ਤੋਂ ਖਤਮ ਕਰਨਾ ਚਾਹੀਦਾ ਜੀ। ਤੇ ਠੀਕ ਹੈ ਜੀ, ਖਾਰਸ਼ ਬਹੁਤ ਜ਼ਿਆਦਾ ਹੁੰਦੀ ਹੈ ਦੱਦ ਤੇ ਜੀ। ਤੇ ਠੀਕ ਹੈ ਜੀ, ਐਵੇਂ ਲਾਣਾ ਜੀ। ਤੇ ਜੇ ਮੇਰਾ ਬਤਾਣੇ ਦਾ ਤਰੀਕਾ ਤੇ ਤੁਹਾਨੂੰ ਵਧੀਆ ਲੱਗਿਆ ਤੇ ਲਾਇਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਾਂਗੇ ਕੋਈ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।